ਅਸੀਂ ਮਤਲਬ ਪਹਿਲਾਂ ਲੋਕਾਂ ਵਾਂਗੂ ਐਂ ਲਾਉਂਦੇ ਰਹੇ ਹਾਂ, ਕਣਕ ਲਾ ਲਈ, ਝੋਨਾ ਲਾ ਲਿਆ, ਤੇ ਪਿਛਲੇ ਸਾਲ ਤੋਂ ਹੀ ਐਂ ਫਿਰ ਸੋਚਿਆ ਕਿ ਨਹੀਂ, ਐਂ ਜਿਹੜਾ ਨਾ ਕੁਛ ਨਾ ਕੁਛ ਡਿਫਰੈਂਟ ਕਰਨਾ ਚਾਹੀਦਾ।
ਤੇ ਇਹਦੇ 'ਚ ਤੁਸੀਂ ਕਿਹੜੀ ਕਿਹੜੀ ਪਹਿਲਾਂ ਫਸਲ ਲਾਉਂਦੇ ਰਹੇ ਹੋ?
ਪਹਿਲਾਂ ਤਾਂ ਅਸੀਂ ਜਿੱਦਾਂ ਦੱਸਿਆ ਕਿ ਉਹ ਕਣਕ ਝੋਨਾ ਹੀ ਲਾਉਂਦੇ ਰਹੇ ਹਾਂ, ਤੇ ਹੁਣ ਜਿਹੜਾ ਹੈ ਉਹ ਮੈਂ ਥੋੜ੍ਹਾ ਜਿਹਾ ਬਦਲਾਅ ਕੀਤਾ ਤੇ ਆਹ ਕਮਾਦ ਲਾਇਆ ਤੇ ਕਮਾਦ ਦੇ ਵਿੱਚ ਹੀ ਐਂ ਮਤਲਬ ਕਿ ਜਿੱਦਾਂ ਤੁਸੀਂ ਦੇਖ ਰਹੇ ਪਿੱਛੇ ਛੇ ਕਨਾਲ ਥਾਂ ਆ, ਇੱਕ ਕਮਾਦ ਹੈ, ਉਹਦੇ ਵਿੱਚ ਹੀ ਮੈਂ ਫੁੱਲ ਲਾਤੇ ਨੇ।
ਅੱਛਾ ਜੀ। ਜੀ।
ਤੇ ਇਹ ਫਿਰ ਮਤਲਬ ਬਹੁਤ ਵਧੀਆ ਮੈਨੂੰ ਜਿਹੜਾ ਨਾ ਸਾਥ ਮਿਲਿਆ ਹੈ। ਇਹ ਵੀਰ ਜੀ ਮੈਂ ਨਾ ਇੱਥੇ ਪਹਿਲਾਂ ਝੋਨਾ ਲਾਉਣ ਦਾ ਹੀ ਸੋਚਿਆ ਸੀ, ਮੈਂ ਝੋਨਾ ਨਹੀਂ ਲਾਇਆ ਤੇ ਇਹਦੇ ਵਿੱਚ ਨਾ ਮੈਂ ਜੰਤਰ ਬੀਜ ਦਿੱਤਾ।
ਹੂੰ।
ਤੇ ਜੰਤਰ ਮੈਂ ਬੀਜ ਕੇ ਤੇ ਵਿੱਚ ਹੀ ਵਾਹ ਕੇ ਤੇ ਫਿਰ ਮੈਂ ਸੋਚਿਆ ਇੱਕ ਕਮਾਦ ਲਾਉਣਾ ਹੈ, ਤੇ ਕਮਾਦ ਲਾ ਕੇ ਤੇ ਫਿਰ ਮੈਂ ਵਿੱਚ ਸੋਚਿਆ ਕਿ ਇਹਦੇ ਵਿੱਚ ਮੂਲੀ ਜਾਂ ਸ਼ਲਗਮ ਲਾ ਦਿਆਂ।
ਅੱਛਾ ਜੀ।
ਤੇ ਉਹ ਇਸ ਏਰੀਏ ਦੇ ਵਿੱਚ ਨਾ ਉਹਦਾ ਥੋੜ੍ਹਾ ਜਿਹਾ ਉਜਾੜਾ ਜ਼ਿਆਦਾ ਹੁੰਦਾ ਸੀ, ਤੇ ਉਹ ਮੈਂ ਫਿਰ ਉਹਨਾਂ ਨੂੰ ਛੱਡ ਦਿੱਤਾ ਤੇ ਮੈਂ ਸੋਚਿਆ ਕਿ ਚਲੋ ਫੁੱਲ ਲਾਉਂਦੇ।
ਤੇ ਭਾਈ ਹੁਣ ਤੱਕ ਦਾ ਤੁਹਾਨੂੰ ਇਹ ਦਰਅਸਲ ਨਵਾਂ ਤਜਰਬਾ ਤੁਸੀਂ ਦੱਸਿਆ, ਔਰ ਹੁਣ ਤੱਕ ਦਾ ਐਕਸਪੀਰੀਅੰਸ ਇਸ ਖੇਤ ਦਾ ਕਿਵੇਂ ਦਾ ਰਿਹਾ ਹੈ? ਕੋਈ ਤੁਹਾਨੂੰ ਖਤਰਾ ਲੱਗਾ ਹੋਵੇ, ਕੋਈ ਡਰ ਲੱਗਾ ਹੋਵੇ?
ਨਹੀਂ, ਇਹ ਖਤਰਾ ਬਿਲਕੁਲ ਨਹੀਂ। ਮੈਂ ਸਗੋਂ ਰੋਜ਼ ਸਵੇਰੇ ਆ ਕੇ ਫੇਰਾ ਮਾਰ ਕੇ ਤੇ ਜਾਣਾ, ਤੇ ਮੇਰੀ ਜਿਹੜੀ ਹੈ ਸਵੇਰੇ ਮੇਰਾ ਪਹਿਲਾ ਕੰਮ ਹੈ ਕਿ ਇੱਥੇ ਆ ਕੇ ਵੇਖ ਕੇ ਜਾਣਾ, ਮੇਰੀ ਤੇ ਰੂਹ ਖੁਸ਼ ਹੋ ਜਾਂਦੀ ਹੈ।
ਲੱਗਦਾ ਨਹੀਂ ਵੀ ਇੰਨੇ ਔਖੇ ਜਿਹੇ ਕੰਮ ਸ਼ੁਰੂ ਕਰ ਲਏ ਨੇ, ਕੋਈ ਡੋਲਦਾ ਹੋਵੇ, ਡਰ ਲੱਗਦਾ ਹੋਵੇ?
ਜੀ ਦੇਖੋ ਬਿਲਕੁਲ, ਜਦੋਂ ਫਸਲ ਚੰਗੀ ਹੋਏ ਉਦੋਂ ਫਿਰ ਦਿਲ ਵੀ ਕਰਦਾ ਵੀ ਠੀਕ ਹੈ ਜੀ, ਇਹ ਜਿਹੜਾ ਹੈ ਅਸੀਂ ਸਹੀ ਦਿਸ਼ਾ ਵੱਲ ਜਾ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਹਰਮਨਪ੍ਰੀਤ ਸਿੰਘ। ਖੇਤੀਬਾੜੀ ਜਿਹੜੀ ਹੈ ਉਹ ਬਹੁਤ ਚੁਣੌਤੀਆਂ ਨਾਲ ਘਿਰੀ ਹੋਈ ਹੈ। ਕਿਸਾਨ ਜਿਹੜੇ ਨੇ ਉਹ ਬੜੀਆਂ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਜਿਹੜਾ ਉਹ ਦਾਅਵਾ ਕਰਦੇ ਆ ਕਿ ਕੋਈ ਕਿਸਾਨ ਕਹਿੰਦਾ ਕਿ ਮੇਰੇ ਕੋਲ ਜ਼ਮੀਨ ਘੱਟ ਹੈ, ਕੋਈ ਕਹਿੰਦਾ ਸਾਧਨ ਘੱਟ ਹੈ ਤੇ ਕੋਈ ਕਹਿੰਦਾ ਮੈਨ ਪਾਵਰ ਘੱਟ ਹੈ। ਪਰ ਉਹਦੇ ਉਲਟ ਅੱਜ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਅਜਿਹੇ ਕਿਸਾਨ ਦੇ ਨਾਲ ਖੜੇ ਹਾਂ ਜਿਸ ਦੀ ਜ਼ਮੀਨ ਵੀ ਘੱਟ ਹੈ, ਮੈਨ ਪਾਵਰ ਵੀ ਘੱਟ ਹੈ, ਪਰ ਇਸ ਕਿਸਾਨ ਨੇ ਆਪਣੇ ਜਜ਼ਬੇ ਦੇ ਨਾਲ, ਮਿਹਨਤ ਦੇ ਨਾਲ, ਸੂਝ-ਬੂਝ ਦੇ ਨਾਲ ਆਪਣੀ ਖੇਤੀ ਨੂੰ ਸਫਲ ਬਣਾਇਆ। ਔਰ ਇਹਦੇ ਨਾਲ ਹੀ ਇਸ ਕਿਸਾਨ ਨੇ ਜਿਹੜਾ ਰਵਾਇਤੀ ਜਿਹੜੀ ਫਸਲਾਂ ਨੇ ਉਹਨਾਂ ਦੀ ਕਾਸ਼ਤ ਤੋਂ ਵੀ ਮੂੰਹ ਮੋੜਿਆ ਔਰ ਸਰਕਾਰ ਵੱਲੋਂ ਜਿਹੜੀ ਫਸਲੀ ਵਿਭਿੰਨਤਾ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ ਉਹਦੇ 'ਚ ਵੀ ਯੋਗਦਾਨ ਪਾਇਆ। ਆਪਾਂ ਇਸ ਕਿਸਾਨ ਵੀਰ ਨਾਲ ਗੱਲਬਾਤ ਕਰਕੇ ਹੋਰ ਕਿਸਾਨਾਂ ਤੱਕ ਇਹ ਸੁਨੇਹਾ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਨੇ ਇਹ ਜਜ਼ਬਾ ਜਿਹੜਾ ਇਹਨਾਂ 'ਚ ਕਿੱਥੋਂ ਆਇਆ, ਕਿਹੜੇ ਉਪਰਾਲੇ ਇਹ ਕਰ ਰਹੇ ਨੇ ਤੇ ਕਿਸ ਤਰ੍ਹਾਂ ਆਪਣੀ ਖੇਤੀ ਨੂੰ ਸਫਲ ਬਣਾ ਰਹੇ ਨੇ। ਹਾਂਜੀ ਭਾਈ, ਸਵਾਗਤ ਹੈ ਜੀ ਤੁਹਾਡਾ। ਪਹਿਲਾਂ ਤੇ ਆਪਣਾ ਨਾਮ ਦੱਸੋ, ਪਿੰਡ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਕਮਲਜੀਤ ਸਿੰਘ, ਪਿੰਡ ਆਲੇਚੱਕ, ਜ਼ਿਲ੍ਹਾ ਗੁਰਦਾਸਪੁਰ। ਤੇ ਅਸੀਂ ਮਤਲਬ ਪਹਿਲਾਂ ਲੋਕਾਂ ਵਾਂਗੂ ਐਂ ਲਾਉਂਦੇ ਰਹੇ ਹਾਂ, ਕਣਕ ਲਾ ਲਈ, ਝੋਨਾ ਲਾ ਲਿਆ, ਤੇ ਪਿਛਲੇ ਸਾਲ ਤੋਂ ਹੀ ਐਂ ਫਿਰ ਸੋਚਿਆ ਕਿ ਨਹੀਂ, ਐਂ ਜਿਹੜਾ ਨਾ ਕੁਛ ਨਾ ਕੁਛ ਡਿਫਰੈਂਟ ਕਰਨਾ ਚਾਹੀਦਾ।
ਤੁਹਾਡੀ ਜ਼ਮੀਨ ਕਿੰਨੀ ਹੈ, ਆਪਣੀ ਜ਼ਮੀਨ ਜਿਹੜੀ ਹੈ?
ਇਹ ਮੇਰੀ ਜਿਹੜੀ ਆਪਣੀ ਜ਼ਮੀਨ ਹੈ ਜੀ, ਉਹ ਤਿੰਨ ਕਿੱਲੇ ਆ।
ਅੱਛਾ ਜੀ।
ਤੇ ਕੁਛ ਜਿਹੜੀ ਉਹ ਠੇਕੇ ਤੇ ਵੀ ਲਈ ਹੈ ਪੰਜ ਛੇ ਕਿੱਲੇ।
ਓਕੇ, ਤੇ ਇਹਦੇ 'ਚ ਤੁਸੀਂ ਕਿਹੜੀ ਕਿਹੜੀ ਪਹਿਲਾਂ ਫਸਲ ਲਾਉਂਦੇ ਰਹੇ ਹੋ?
ਪਹਿਲਾਂ ਤਾਂ ਅਸੀਂ ਜਿੱਦਾਂ ਦੱਸਿਆ ਕਿ ਉਹ ਕਣਕ ਝੋਨਾ ਹੀ ਲਾਉਂਦੇ ਰਹੇ ਹਾਂ, ਤੇ ਹੁਣ ਜਿਹੜਾ ਹੈ ਉਹ ਮੈਂ ਥੋੜ੍ਹਾ ਜਿਹਾ ਬਦਲਾਅ ਕੀਤਾ, ਤੇ ਆਹ ਕਮਾਦ ਲਾਇਆ ਤੇ ਕਮਾਦ ਦੇ ਵਿੱਚ ਹੀ ਐਂ ਮਤਲਬ ਕਿ ਜਿੱਦਾਂ ਤੁਸੀਂ ਦੇਖ ਰਹੇ ਪਿੱਛੇ ਛੇ ਕਨਾਲ ਥਾਂ ਆ, ਇਹ ਕਮਾਦ ਹੈ, ਉਹਦੇ ਵਿੱਚ ਹੀ ਮੈਂ ਫੁੱਲ ਲਾਤੇ ਨੇ।
ਅੱਛਾ ਜੀ। ਜੀ।
ਤੇ ਇਹ ਫਿਰ ਮਤਲਬ ਬਹੁਤ ਵਧੀਆ ਮੈਨੂੰ ਜਿਹੜਾ ਨਾ ਸਾਥ ਮਿਲਿਆ ਹੈ।
ਔਰ ਜਿਸ ਤਰ੍ਹਾਂ ਕਿ ਸਾਡੇ ਦਰਸ਼ਕ ਦੇਖ ਰਹੇ ਨੇ, ਕਿਸਾਨ ਵੀਰ ਨੇ ਦੱਸਿਆ ਹੈ ਕਿ ਇਹਨਾਂ ਨੇ ਕਮਾਦ ਦੇ ਵਿੱਚ ਜਿਹੜੇ ਨੇ ਉਹ ਫੁੱਲ ਲਾਏ ਨੇ। ਔਰ ਮੈਂ ਇੱਥੇ ਦੱਸਣਾ ਫਿਰ ਚਾਹਾਂਗਾ ਕਿ ਜਿਹੜੇ ਕਮਾਦ ਦੇ ਵਿੱਚ ਜਿਹੜੀ ਫੁੱਲਾਂ ਦੀ ਖੇਤੀ ਹੈ, ਉਹ ਸਾਡੇ ਪੰਜਾਬ ਦੇ ਬਹੁਤ ਘੱਟ ਕਿਸਾਨ ਜਿਹੜੇ ਨੇ ਉਹ ਇਦਾਂ ਕਰਦੇ ਨੇ। ਖਾਸ ਤੌਰ ਤੇ ਜਿਸ ਤਰ੍ਹਾਂ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਖੜੇ ਹਾਂ ਤੇ ਇੱਥੇ ਜਿਹੜਾ ਇਹ ਕਲਚਰ, ਇਹ ਰੁਝਾਨ ਬਹੁਤ ਘੱਟ ਹੈ। ਆਮ ਤੌਰ ਤੇ ਕਿਸਾਨ ਜਿਹੜੇ ਨੇ ਉਹ ਕਮਾਦ ਦੇ ਵਿੱਚ ਜਿਸ ਤਰ੍ਹਾਂ ਕੋਈ ਸਰੋਂ ਤੋਰੀਆ ਜਾਂ ਫਿਰ ਕੋਈ ਸਬਜ਼ੀ ਦੀ ਕਾਸ਼ਤ ਕਰਦੇ ਨੇ। ਤੇ ਭਾਈ ਸਾਹਿਬ, ਤੁਸੀਂ ਇਹ ਜਿਹੜੀ ਫੁੱਲਾਂ ਦੀ ਖੇਤੀ ਕਮਾਦ ਦੇ ਵਿੱਚ ਕਰਨ ਦੀ ਜਿਹੜੀ ਸ਼ੁਰੂਆਤ ਹੈ, ਇਹਦਾ ਇਹ ਤੁਹਾਡਾ ਕਿਵੇਂ ਮਨ ਚ ਆਇਆ ਕਿ ਇਹ ਕੰਮ ਕਰਨਾ ਚਾਹੀਦਾ?
ਇਹ ਵੀਰ ਜੀ, ਮੈਂ ਨਾ ਇੱਥੇ ਪਹਿਲਾਂ ਝੋਨਾ ਲਾਉਣ ਦਾ ਹੀ ਸੋਚਿਆ ਸੀ, ਮੈਂ ਝੋਨਾ ਨਹੀਂ ਲਾਇਆ ਤੇ ਇਹਦੇ ਵਿੱਚ ਨਾ ਮੈਂ ਜੰਤਰ ਬੀਜ ਦਿੱਤਾ, ਤੇ ਜੰਤਰ ਮੈਂ ਬੀਜ ਕੇ ਤੇ ਵਿੱਚ ਹੀ ਵਾਹ ਕੇ ਤੇ ਫਿਰ ਮੈਂ ਸੋਚਿਆ ਇੱਕ ਕਮਾਦ ਲਾਉਣਾ ਹੈ, ਤੇ ਕਮਾਦ ਲਾ ਕੇ ਤੇ ਫਿਰ ਮੈਂ ਵਿੱਚ ਸੋਚਿਆ ਕਿ ਇਹਦੇ ਵਿੱਚ ਮੂਲੀ ਜਾਂ ਸ਼ਲਗਮ ਲਾ ਦਿਆਂ।
ਹੂੰ। ਅੱਛਾ ਜੀ।
ਤੇ ਉਹ ਇਸ ਏਰੀਏ ਦੇ ਵਿੱਚ ਨਾ ਉਹਦਾ ਥੋੜ੍ਹਾ ਜਿਹਾ ਉਜਾੜਾ ਜ਼ਿਆਦਾ ਹੁੰਦਾ ਸੀ, ਤੇ ਉਹ ਮੈਂ ਫਿਰ ਉਹਨਾਂ ਨੂੰ ਛੱਡ ਦਿੱਤਾ ਤੇ ਮੈਂ ਸੋਚਿਆ ਕਿ ਚਲੋ ਫੁੱਲ ਲਾਉਂਦੇ ਹਾਂ, ਤੇ ਫੁੱਲ ਲਾ ਦਿੱਤੇ।
ਠੀਕ ਹੈ।
ਇਹ ਲਾਏ ਨੇ ਮੈਂ ਇੱਕੀ ਸਤੰਬਰ ਨੂੰ।
ਤੇ ਇਹ ਕਮਾਦ ਜਿਹੜਾ ਹੈ ਉਹ ਕਦੋਂ ਲਾਇਆ ਸੀ?
ਕਮਾਦ ਲਾਇਆ ਜੀ ਚਾਰ ਸਤੰਬਰ ਨੂੰ।
ਇਹ ਕਿੰਨਾ ਏਰੀਆ ਜੀ ਜਿੱਥੇ ਫੁੱਲ ਤੇ ਕਮਾਦ ਇਕੱਠਾ ਹੈ?
ਇਹ ਛੇ ਕਨਾਲ ਦਾ।
ਮੈਂ ਆਪਣੇ ਕੈਮਰਾਮੈਨ ਸਾਥੀ ਨੂੰ ਕਹੂੰਗਾ ਜੀ ਥੋੜਾ ਇੱਕ ਵਾਰੀ ਸ਼ਾਰਟਸ ਇੱਧਰ ਵੀ ਦਿਖਾਉਣ ਕਿ ਇਹ ਦੇਖੋ ਫੁੱਲਾਂ ਦੀ ਖੇਤੀ ਵਿੱਚ ਕਮਾਦ ਹੈ ਜੀ। ਥੋੜਾ ਅੱਗੇ ਕਰਕੇ ਦਿਖਾਓ ਕਿ ਵਿੱਚ ਕਮਾਦ ਵੀ ਸਤੰਬਰ ਮਹੀਨੇ 'ਚ ਲੱਗਾ ਹੈ, ਉਸੇ ਮਹੀਨੇ 'ਚ ਇਹਨਾਂ ਨੇ ਫੁੱਲ ਲਾਏ ਨੇ ਤੇ ਕਮਾਦ ਵੀ ਵੱਧ ਫੁੱਲ ਰਿਹਾ ਔਰ ਫੁੱਲਾਂ ਦੇ ਵੇਖੋ ਫੁੱਲ ਖਿੜੇ ਹੋਏ ਨੇ ਕਿਸ ਤਰ੍ਹਾਂ, ਕਿੰਨਾ ਅੱਛਾ ਇਹਨਾਂ ਦਾ ਨਜ਼ਾਰਾ ਵੀ ਹੈ ਔਰ ਇਹਨਾਂ ਦੀ ਜਿਹੜੀ ਪੈਦਾਵਾਰ ਵੀ ਅੱਛੀ ਹੈ ਔਰ ਅਸੀਂ ਸਮਝਦੇ ਹਾਂ ਕਿ ਇਹਦੀ ਜਿਹੜੀ ਆਮਦਨ ਵੀ ਅੱਛੀ ਹੋਏਗੀ। ਤੇ ਭਾਈ, ਹੁਣ ਤੱਕ ਦਾ ਤੁਹਾਨੂੰ ਇਹ ਦਰਅਸਲ ਨਵਾਂ ਤਜਰਬਾ ਤੁਸੀਂ ਦੱਸਿਆ, ਔਰ ਹੁਣ ਤੱਕ ਦਾ ਐਕਸਪੀਰੀਅੰਸ ਇਸ ਖੇਤ ਦਾ ਕਿਵੇਂ ਦਾ ਰਿਹਾ ਹੈ? ਕੋਈ ਤੁਹਾਨੂੰ ਖਤਰਾ ਲੱਗਾ ਹੋਵੇ, ਕੋਈ ਡਰ ਲੱਗਾ ਹੋਵੇ?
ਨਹੀਂ, ਖਤਰਾ ਬਿਲਕੁਲ ਨਹੀਂ। ਮੈਂ ਸਗੋਂ ਰੋਜ਼ ਸਵੇਰੇ ਆ ਕੇ ਫੇਰਾ ਮਾਰ ਕੇ ਤੇ ਜਾਣਾ, ਤੇ ਮੇਰੀ ਜਿਹੜੀ ਹੈ ਸਵੇਰੇ ਮੇਰਾ ਪਹਿਲਾ ਕੰਮ ਹੈ ਕਿ ਇੱਥੇ ਆ ਕੇ ਵੇਖ ਕੇ ਜਾਣਾ, ਮੇਰੀ ਤੇ ਰੂਹ ਖੁਸ਼ ਹੋ ਜਾਂਦੀ ਹੈ ਉਹ। ਔਰ ਕਿਉਂਕਿ ਅਜੇ ਪਹਿਲੀ ਤੁੜਾਈ ਅਸੀਂ ਕੀਤੀ ਹੈ ਔਰ ਬਹੁਤ ਵਧੀਆ ਸਾਨੂੰ ਮਤਲਬ ਉਹਦਾ ਜਿਹੜਾ ਹੈ ਰਿਜ਼ਲਟ ਮਿਲਿਆ।
ਅੱਛਾ। ਤੁੜਾਈ ਦੀ ਗੱਲ ਤੁਸੀਂ ਕੀਤੀ ਹੈ ਔਰ ਇਹ ਸਭ ਤੋਂ ਵੱਡੀ ਗੱਲ, ਮੇਰੀ ਹੋਰ ਵੀ ਕਿਸਾਨ ਵੀਰਾਂ ਨਾਲ ਗੱਲ ਹੁੰਦੀ ਹੈ, ਆਮ ਤੌਰ ਤੇ ਕਿਸਾਨਾਂ ਨੂੰ ਇਹ ਡਰ ਰਹਿੰਦਾ ਕਿ ਚੀਜ਼ ਪੈਦਾ ਕਰ ਲਈ ਪਰ ਉਹਨੂੰ ਵੇਚਣਾ ਕਿੱਥੇ ਹੈ। ਹੁਣ ਤੁਸੀਂ ਤੁੜਾਈ ਇਹਦੀ ਪਹਿਲੀ ਕਰ ਲਈ ਹੈ, ਫਿਰ ਇਹਨੂੰ ਕਿਵੇਂ ਵੇਚਿਆ, ਕਿਵੇਂ ਕਿੱਥੇ ਵੇਚਿਆ, ਕੀ ਰੇਟ ਮਿਲਿਆ ਇਹਦਾ?
ਇਹ ਦੇਖੋ ਜੀ, ਤੁੜਾਈ ਤੇ ਅਸੀਂ ਮਤਲਬ ਆਪ ਹੀ ਕਰ ਲਈ। ਇਹ ਮੈਂ ਸ਼ਹਿਰ ਇੱਥੇ ਗੁਰਦਾਸਪੁਰ ਹੀ ਲਾਗੇ ਦੁਕਾਨਾਂ ਵਾਲਿਆਂ ਨਾਲ ਗੱਲ ਕੀਤੀ ਸੀ ਤੇ ਉਹਨਾਂ ਨੂੰ ਮੈਂ ਜਾ ਕੇ ਦੇ ਆਇਆ, ਤੇ ਕਿਉਂ ਅਜੇ ਥੋੜ੍ਹਾ ਜਿਹਾ ਮਾਲ ਨਿਕਲਦਾ ਤੇ ਜਦੋਂ ਜ਼ਿਆਦਾ ਨਿਕਲੇਗਾ ਉਦੋਂ ਫਿਰ ਹੋਰ ਲਾਗੇ ਸਾਡੇ ਮੰਡੀਆਂ ਨੇ, ਜਿੱਦਾਂ ਪਠਾਨਕੋਟ ਆ, ਉੱਥੇ ਵਾਹਵਾ ਇਹਦੀ ਸੇਲ ਹੈ ਤੇ ਉੱਥੇ ਫਿਰ ਲੈ ਜਾਇਆ ਕਰਾਂਗੇ।
ਅੱਛਾ ਜੀ, ਓਕੇ, ਕੋਈ
ਉਹ ਨਾ ਇੱਕ ਕਿੱਲਾ ਹੋਰ ਮੈਂ ਉਹ ਠੇਕੇ ਤੇ ਲਿਆ ਸੀ, ਉਹਦੇ 'ਚ ਮੈਂ ਕਮਾਦ ਲਾਇਆ ਤੇ ਕਮਾਦ ਦੇ ਵਿੱਚ ਹੀ ਜਿਹੜੀ ਉਹ ਸਰ੍ਹੋਂ ਬੀਜੀ।
ਹੂੰ ਵੈਰੀ ਗੁੱਡ। ਅੱਛਾ, ਸਰੋਂ ਆ ਉੱਥੇ।
ਹਾਂਜੀ ਹਾਂਜੀ।
ਔਰ ਇਹਦੇ ਚ ਇਹ ਦੱਸਿਓ ਵੀ ਇਹ ਜਿਹੜਾ ਗੰਨਾ ਹੈ, ਇਹਨੂੰ ਤੁਸੀਂ ਮਿਲ ਚ ਸੁੱਟਣਾ ਜਾਂ ਤੁਸੀਂ ਆਪਣਾ ਵੇਲਣਾ ਵੀ ਲਾਇਆ ਕਹਿ ਰਹੇ ਸੀ?
ਇਹ ਜੀ ਇਹ ਜਿਹੜਾ ਆ ਇਹ ਤੇ ਪਚਾਨਵੇਂ ਵੈਰਾਈਟੀ ਹੈ, ਇਹ ਮਿਲ ਵਾਸਤੇ ਲਾਇਆ, ਤੇ ਦੂਜਾ ਜਿਹੜਾ ਆ ਉਹ ਮੇਰੇ ਕੋਲ ਪਚਾਸੀ ਹੈ ਤੇ ਉਹਦਾ ਅਸੀਂ ਗੁੜ ਕੱਢ ਕੇ ਵੀ ਵੇਚਦੇ ਹਾਂ।
ਅੱਛਾ ਜੀ, ਅੱਛਾ ਜੀ, ਇਹ ਪਹਿਲਾਂ ਵੀ ਵੇਚਦੇ ਰਹੇ ਹੋ ਕਿ ਜਾਂ?
ਹਾਂਜੀ, ਪਿਛਲੇ ਸਾਲ ਵੀ ਵੇਚਿਆ ਤੇ ਪਿਛਲੇ ਸਾਲ ਜਿਹੜਾ ਉਹ ਥੋੜ੍ਹਾ ਸੀ ਗੰਨਾ, ਤੇ ਐਤਕਾਂ ਜਿਹੜਾ ਆ ਉਹ ਮਤਲਬ ਮੈਂ ਕੋਈ ਦਸ ਕੁ ਕਨਾਲਾਂ ਜਿਹੜਾ ਮੇਰਾ ਕੋਲ ਗੰਨਾ ਹੈਗਾ ਆ, ਤੇ ਉਹ ਹੁਣ ਐ ਮਤਲਬ ਗੁੜ ਕੱਢ ਕੇ ਜਿਹੜਾ ਉਹ ਕੀਤਾ ਸ਼ੁਰੂ ਕੰਮ।
ਜੀ। ਔਰ ਇਸ ਤੋਂ ਇਲਾਵਾ ਤੁਸੀਂ ਨਿੰਬੂ ਵੀ ਲਾਏ ਹੋਏ ਨੇ, ਤੇ ਇਹ ਸਾਰਾ ਇੰਨਾ ਜਜ਼ਬਾ ਜਿਹੜਾ ਇਹ ਜਿਹੜਾ ਦੂਸਰਿਆਂ ਨੂੰ ਹਟ ਕੇ ਥੋੜੇ ਖੇਤਾਂ ਦੇ ਵਿੱਚ ਇੰਨਾ ਜ਼ਿਆਦਾ ਕੰਮ ਕਰਨ ਦਾ, ਇਹ ਤੁਹਾਨੂੰ ਸੇਧ ਮਿਲੀ ਕਿੱਥੋਂ ਆ?
ਦੇਖੋ ਜੀ, ਇਹ ਤਾਂ ਅਸੀਂ ਜਿਹੜੇ ਆਪਣੇ ਭੈਣ ਜੀ ਮਨਜੀਤ ਕੌਰ ਹੋਣੀ ਨੇ, ਇਹਨਾਂ ਨੇ ਵੀ ਕਾਫੀ ਇੱਥੇ ਆ ਕੇ ਵਿਜ਼ਿਟ ਕਰਦੇ ਨੇ। ਉਹ ਡਾਕਟਰ ਬੱਲ ਸਾਹਿਬ ਨੇ, ਉਹ ਵੀ ਇੱਥੇ ਆ ਕੇ ਵਿਜ਼ਿਟ ਕਰਦੇ ਨੇ, ਬਹੁਤ ਵਧੀਆ। ਤੇ ਉਹਨਾਂ ਦੇ ਨਾਲ ਫਿਰ ਅਸੀਂ ਸੋਚਿਆ ਵੀ ਜਿਹੜੀ ਹੈ ਨਾ ਰਵਾਇਤੀ ਖੇਤੀ, ਉਹਦੇ ਤੋਂ ਥੋੜ੍ਹਾ ਜਿਹਾ ਕੁਛ ਡਿਫਰੈਂਟ ਕਰਨਾ ਚਾਹੀਦਾ।
ਹੂੰ ਹੂੰ
ਤੇ ਮੈਂ ਐਤਕਾਂ ਪਾਣੀ ਬਚਾਉਣ ਦੇ ਲੱਗ, ਚਲੋ ਅਸੀਂ ਕੀ ਬਚਾਉਣਾ ਹੈ, ਪਰ ਫਿਰ ਵੀ ਮੈਂ ਜਿਹੜਾ ਨਾ ਮੇਰੇ ਕੋਲ ਵਾਧੂ ਪਾਣੀ ਹੋਣ ਦੇ ਬਾਵਜੂਦ ਵੀ ਮੈਂ ਵਿੱਘਾ ਇੱਕ ਝੋਨਾ ਲਾਇਆ ਚਾਰ ਕਨਾਲਾਂ, ਤੇ ਉਹਦੇ ਤੋਂ ਬਾਅਦ ਮੈਂ ਸਿਰਫ ਦੂਜਾ ਨਿੰਬੂ ਲਾ ਤੇ ਨੇ, ਕਮਾਦ ਲਾ ਤਾ ਤੇ ਇਹ ਜਿਹੜਾ ਫੁੱਲ ਲਾ ਲਏ ਨੇ।
ਬਹੁਤ ਅੱਛਾ, ਓਕੇ,
ਝੋਨਾ ਮੈਂ ਐਤਕਾਂ ਬਹੁਤ ਘੱਟ ਲਾਇਆ
ਬਹੁਤ ਅੱਛੀ ਗੱਲ ਹੈ। ਔਰ ਮੈਨੂੰ ਇੱਕ ਇਹ ਵੀ ਦੱਸਿਓ ਜਰੂਰ ਜੀ, ਮੇਰੇ ਆਪਣੇ ਮਨ ਦਾ ਵੀ ਇੱਕ ਡਾਊਟ ਹੈ, ਹੋਰ ਕਿਸਾਨ ਵੀਰਾਂ ਦੇ ਦਿਮਾਗ 'ਚ ਵੀ ਸਵਾਲ ਆਉਂਦਾ ਹੋਏਗਾ ਕਿ ਇੰਨੇ ਸਾਰੇ ਤੁਸੀਂ ਕੰਮ ਕਰ ਰਹੇ ਹੋ, ਫੁੱਲਾਂ ਦੀ ਖੇਤੀ ਕਰ ਰਹੇ ਹੋ, ਸਰੋਂ ਆ, ਕਮਾਦ ਵੀ ਲਾਇਆ, ਕਮਾਦ ਵੀ ਜਿਹੜਾ ਉਹ ਮਿਹਨਤ ਵਾਲਾ ਕੰਮ ਹੈ, ਔਰ ਨਿੰਬੂ ਲਗਾਏ ਨੇ, ਗੁੜ ਕੱਢ ਕੇ ਵੀ ਵੇਚਣਾ ਹੈ, ਹਨਾ, ਗੁੜ ਬਣਾ ਕੇ, ਇਹ ਸਾਰੀਆਂ ਚੀਜ਼ਾਂ ਵਾਸਤੇ ਮਿਹਨਤ ਚਾਹੀਦੀ ਆ। ਤੇ ਔਰ ਮੈਨ ਪਾਵਰ ਤੁਹਾਡੇ, ਤੁਸੀਂ ਕਿੰਨੇ ਜਾਣੇ ਕੰਮ ਕਰਦੇ ਹੋ ਖੇਤਾਂ 'ਚ, ਤੁਸੀਂ ਤੁਹਾਡੇ ਪਰਿਵਾਰ 'ਚ?
ਜੀ। ਮੈਂ ਤਾਂ ਵੈਸੇ ਇਕੱਲਾ ਹੀ ਹਾਂ ਤੇ ਮਾੜਾ ਮੋਟਾ ਇੱਥੇ ਕਰੀ ਜਾਦੇ ਆਪ ਹੀ, ਫਿਰ ਜਦੋਂ ਕਦੇ ਫਿਰ ਜ਼ਰੂਰਤ ਹੋਏ ਤੇ ਉਦੋਂ ਮੈਂ ਨਾਲ ਲੇਬਰ ਦੀ ਵੀ ਮੈਂ ਸਹਾਇਤਾ ਲੈਂਦਾ।
ਅੱਛਾ ਜੀ,
ਇਕੱਲਾ ਹੀ
ਕਦੀ ਮਨ ਲੱਗਦਾ ਨਹੀਂ ਵੀ ਇੰਨੇ ਔਖੇ ਜਿਹੇ ਕੰਮ ਸ਼ੁਰੂ ਕਰ ਲਏ ਨੇ, ਕੋਈ ਡੋਲਦਾ ਹੋਵੇ, ਡਰ ਲੱਗਦਾ ਹੋਵੇ?
ਜੀ। ਦੇਖੋ ਬਿਲਕੁਲ, ਜਦੋਂ ਫਸਲ ਚੰਗੀ ਹੋਏ ਉਦੋਂ ਫਿਰ ਦਿਲ ਵੀ ਕਰਦਾ ਵੀ ਠੀਕ ਹੈ ਜੀ, ਇਹ ਜਿਹੜਾ ਹੈ ਅਸੀਂ ਸਹੀ ਦਿਸ਼ਾ ਵੱਲ ਜਾ ਰਹੇ ਹਾਂ। ਬਿਲਕੁਲ, ਉਦੋਂ ਸਾਡੀ
ਔਰ ਹੋਰ ਕੀ ਆਸ ਕਰਦੇ ਹੋ ਸਰਕਾਰ ਕੋਲੋਂ, ਵਿਭਾਗ ਕੋਲੋਂ ਜਾਂ ਪ੍ਰਮਾਤਮਾ ਕੋਲੋਂ?
ਪਰਮਾਤਮਾ ਤੇ ਸਭ ਜੋ ਕਰ ਰਿਹਾ ਉਹ ਬਹੁਤ ਭਲੀ ਕਰ ਰਿਹਾ, ਤੇ ਡਿਪਾਰਟਮੈਂਟ ਜਿਹੜੇ ਨੇ ਉਹ ਵੀ ਫਿਲਹਾਲ ਜਿਹੜਾ ਹੈ ਉਹ ਅਜੇ ਤੱਕ ਜਿਹੜਾ ਆ ਉਹ ਉਹਨਾਂ ਦੀ ਪੂਰੀ ਸਪੋਰਟ ਹੈ ਤੇ ਬਹੁਤ ਮਦਦ ਕਰਦੇ ਨੇ ਸਾਡੀ।
ਜੀ, ਬਹੁਤ ਅੱਛੇ। ਔਰ ਤੁਸੀਂ ਥੋੜੇ ਸਮੇਂ ਤੋਂ ਇਹ ਬਦਲਾਅ ਜਿਹੜਾ ਲਿਆਂਦਾ ਆਪਣੇ ਖੇਤਾਂ 'ਚ, ਪਰ ਫਿਰ ਵੀ ਸਵਾਲ ਕਰਨਾ ਬਣਦਾ ਹੈ, ਲਾਸਟ ਸਵਾਲ ਹੈ ਕਿ ਦੂਸਰੀ ਰਵਾਇਤੀ ਖੇਤੀ ਜਿਹੜੀ ਹੈ ਔਰ ਇਹਦੇ 'ਚ ਆਮਦਨ ਦਾ ਤੁਹਾਨੂੰ ਕੀ ਫਰਕ ਮਹਿਸੂਸ ਹੋਇਆ?
ਇਹ ਆਮਦਨ ਦੇਖੋ ਜੀ, ਇਹ ਜਿਹੜਾ ਆ ਅਸੀਂ ਜਿੱਦਾਂ ਹੁਣ ਗੁੜ ਕੱਢ ਕੇ ਵੇਚਦੇ ਹਾਂ, ਉਹ ਬਹੁਤ ਵਧੀਆ, ਲੋਕੀ ਖੁਸ਼ ਨੇ।
ਮਿੱਲ 'ਚ ਗੰਨਾ ਸੁੱਟਣ ਦਾ ਫਾਇਦਾ ਹੈ ਕਿ ਗੁੜ ਕੱਢ ਕੇ ਵੇਚਣ ਦਾ ਫਾਇਦਾ?
ਨਹੀਂ, ਗੁੜ ਕੱਢ ਕੇ ਵੇਚਣ ਦਾ ਫਾਇਦਾ, ਉਹਦੇ 'ਚ ਮਿਹਨਤ ਬਹੁਤ ਹੈ, ਪਰ ਇਹ ਹੈ ਵੀ ਗੁੜ ਕੱਢ ਕੇ ਤੇ ਉਹਦਾ ਫਾਇਦਾ ਹੈ।
ਹੂੰ ਹੂੰ ਤੇ ਔਰ ਇਹ ਫੁੱਲ ਤੇ ਫੁੱਲ ਲਾਉਣ ਦਾ ਫਾਇਦਾ ਕਿ ਵਿੱਚ ਮੂਲੀਆਂ ਲਾਉਣ ਦਾ ਫਾਇਦਾ?
ਨਹੀਂ, ਮੇਰੇ ਮੈਨੂੰ ਤੇ ਲੱਗਦਾ ਹੈ ਕਿ ਮੂਲੀ ਦੀ ਮਿਹਨਤ ਮੈਂ ਇਕੱਲਾ ਹੋਣ ਕਰਕੇ ਇੰਨੀ ਨਹੀਂ ਕਰ ਸਕਦਾ ਤੇ ਇਹ ਫੁੱਲ ਜਿਹੜੇ ਨੇ ਠੀਕ ਹੈ।
ਹੂੰ ਹੂੰ ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਸਿੰਘ ਜੀ। ਅਸੀਂ ਆਸ ਕਰਦੇ ਹਾਂ ਕਿ ਪ੍ਰਮਾਤਮਾ ਇਸੇ ਤਰ੍ਹਾਂ ਤੁਹਾਡੀ ਮਿਹਨਤ ਜਿਹੜੀ ਹੈ ਉਹਨੂੰ ਹੋਰ ਸਫਲ ਬਣਾਵੇ, ਹੋਰ ਇਹਦਾ ਫਲ ਫੁੱਲ ਜਿਹੜੇ ਆ ਉਹ ਤੁਹਾਨੂੰ ਦੇਵੇ। ਔਰ ਸਾਡੇ ਨਾਲ ਮੈਡਮ ਮਨਜੀਤ ਕੌਰ ਜਿਹੜੇ ਨੇ ਉਹ ਮੌਜੂਦ ਨੇ। ਇਹ ਮੈਡਮ ਖੇਤੀਬਾੜੀ ਵਿਸਥਾਰ ਅਫਸਰ ਨੇ ਜੀ, ਇਹ ਖੇਤੀਬਾੜੀ ਵਿਭਾਗ ਤੋਂ, ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਵਾਗਤ ਹੈ ਜੀ ਡਾਕਟਰ ਸਾਹਿਬ ਤੁਹਾਡਾ। ਅਹ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਕਿਸਾਨ ਵੀਰ ਦਾ ਉਪਰਾਲਾ, ਹੋਰ ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅ, ਅਸੀਂ ਸਮੂਹ ਕਿਸਾਨਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿਵੇਂ ਇਹ ਕਮਲਜੀਤ ਸਿੰਘ ਬਹੁਤ ਹੀ ਵਧੀਆ ਫਾਰਮਰ ਨੇ, ਬਹੁਤ ਮਿਹਨਤੀ ਫਾਰਮਰ ਨੇ ਤੇ ਰਵਾਇਤੀ ਜਿਹੜੀਆਂ ਸਾਡੇ ਝੋਨੇ ਤੇ ਕਣਕ ਦੀ ਫਸਲ ਹੈ, ਉਸ ਤੋਂ ਨਿਕਲ ਕੇ ਫਸਲੀ ਵਿਭਿੰਨਤਾ ਵੱਲ ਇਹ ਹਮੇਸ਼ਾ ਕੰਮ ਕਰਦੇ ਨੇ। ਇਹਨਾਂ ਨੇ ਜਿਸ ਅ, ਜਿਵੇਂ ਕਿ ਐਰਕਾਂ ਵੀ ਇੰਟਰਕ੍ਰੋਪਿੰਗ ਕੀਤੀ ਹੋਈ ਹੈ, ਫੁੱਲਾਂ ਦੀ ਵੀ ਕਾਸ਼ਤ ਕੀਤੀ ਹੋਈ ਹੈ, ਫਿਰ ਇਹਨਾਂ ਨੇ ਨਿੰਬੂ ਵੀ ਲਾਏ ਹੋਏ ਹੈ, ਫਿਰ ਇਹਨਾਂ ਨੇ ਸਰੋਂ ਵੀ ਲਾਈ ਹੋਈ ਹੈ, ਕਮਾਦ ਵੀ ਲਾਇਆ ਹੋਇਆ ਵਾ ਤੇ ਉਹਦੇ ਨਾਲ ਗੁੜ ਵੀ ਕੱਢਦੇ ਨੇ ਤੇ ਸਾਰੇ ਪਾਸਿਓਂ ਜਿਹੜੀ ਹੈ ਆਮਦਨ ਲੈਂਦੇ ਨੇ ਤੇ ਬਹੁਤ ਮਿਹਨਤ ਕਰਦੇ ਨੇ। ਸਮੂਹ ਸਾਰੇ ਕਿਸਾਨਾਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਉਹ ਵੀ ਫਸਲੇ ਅ, ਝੋਨੇ ਤੇ ਕਣਕ ਦੀ ਜਿਹੜੀ ਹੈ ਰਵਾਇਤੀ ਫਸਲ ਤੋਂ ਨਿਕਲ ਕੇ ਹੋਰ ਵੀ ਫਸਲਾਂ ਵੱਲ ਧਿਆਨ ਦੇਣ ਤੇ ਵੱਧ ਤੋਂ ਵੱਧ ਜਿਹੜੀ ਹੈਗੀ ਆ ਮੁਨਾਫਾ ਕਮਾਉਣ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਔਰ ਸਾਡੇ ਕਿਸਾਨ ਵੀਰਾਂ ਨੇ, ਸਾਡੇ ਦਰਸ਼ਕਾਂ ਨੇ ਖੁਦ ਦੇਖਿਆ ਹੈ ਕਿ ਇਹਨਾਂ ਕਿਸਾਨ ਵੱਲੋਂ ਕਿੱਦਾਂ- ਕਿਸ ਤਰੀਕੇ ਦੇ ਨਾਲ ਜਿਹੜੇ ਉਹ ਮਿਹਨਤ ਕੀਤੀ ਜਾ ਰਹੀ ਹੈ, ਔਰ ਅਸੀਂ ਆਸ ਕਰਦੇ ਹਾਂ ਕਿ ਹੋਰ ਕਿਸਾਨ ਵੀ ਜਿਹੜੇ ਨੇ ਅਜਿਹੇ ਉਪਰਾਲੇ ਕਰਨਗੇ, ਇਸ ਤਰ੍ਹਾਂ ਦੇ ਜਿਹੜੇ ਯਤਨ ਨੇ ਉਹ ਕਰਕੇ ਤੇ ਸਾਡੀ ਜਿਹੜੀ ਮਿੱਟੀ, ਹਵਾ, ਪਾਣੀ ਹੈ ਉਹਨੂੰ ਵੀ ਦੂਸ਼ਿਤ ਹੋਣ ਤੋਂ ਬਚਾਉਣਗੇ, ਧਰਤੀ ਹੇਠਲਾ ਪਾਣੀ ਬਚਾਉਣ ਲਈ ਯੋਗਦਾਨ ਪਾਉਣਗੇ ਔਰ ਆਪਣੀ ਜਿਹੜੀ ਆਮਦਨ ਹੈ, ਸਭ ਤੋਂ ਜਿਹੜੀ ਖਾਸ ਗੱਲ ਹੈ, ਉਹਦੇ 'ਚ ਵਾਧਾ ਕਰਨ ਦਾ ਜਿਹੜਾ ਇੱਕ ਜਿਹੜਾ ਯਤਨ ਆ ਉਹ ਵੀ ਆਰੰਭ ਕਰਨਗੇ। ਅੱਜ ਦੀ ਪੇਸ਼ਕਸ਼ ਵਿੱਚ ਇੰਨਾ ਹੀ। ਮੈਂ ਹਰਮਨਪ੍ਰੀਤ ਸਿੰਘ, Jagbani ਟੀਵੀ, ਗੁਰਦਾਸਪੁਰ।